ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਹੀ ਮੂੰਹ ਦੇਖ ਲਓ ਪਿਆ, ਏਸੀ ਚੱਲੀ ਜਾਂਦਾ, ਗਰਮੀ ਬਹੁਤ ਜ਼ਿਆਦਾ ਹੈ। ਕੱਲ੍ਹ ਦੀ ਬਾਰਿਸ਼ ਦੱਸੀ ਹੈ, ਦੇਖੋ ਕੱਲ੍ਹ ਨੂੰ ਬਾਰਿਸ਼ ਆਉਂਦੀ ਹੈ, ਜੇ ਆ ਜੇ ਤਾਂ ਵਧੀਆ। ਪਰ ਐਂ ਆ ਵੀ ਬਾਰਿਸ਼ ਦੀ ਵੀ ਇੰਨੀ ਲੋੜ ਨਹੀਂ, ਜੇ ਕਹਿੰਦੇ ਨਾ ਆਹ ਹਵਾ ਹੀ ਚੱਲੀ ਜਾਵੇ, ਹਵਾ ਹੀ ਚੱਲੀ ਜਾਵੇ, ਕਿਉਂਕਿ ਹੁਣ ਹਵਾ ਗਰਮ ਤਾਂ ਹੈ ਨਹੀਂ ਚੱਲਦੀ, ਜੇ ਚੱਲੂਗੀ ਠੰਡੀ ਹੀ ਚੱਲੂਗੀ, ਤੇ ਹਵਾ ਹੀ ਚੱਲੀ ਜਾਵੇ ਇਹੀ ਬਹੁਤ ਹੈ। ਤੇ ਜਿੰਮੂ ਕਿੰਨੇ ਵਜੇ ਘੁੰਮੀ ਕਰਕੇ ਆਏ ਜਿੰਮੂ? 4:30 ਹੈ ਨਾ। ਘੁੰਮੀ ਨਾਨੂ ਦੀ ਘੁੰਮੀ ਕਰਨ ਚੱਲ ਗਏ, ਉਹਦੀ ਸਿਰ ਚੱਕ ਲਿਆ। ਘੁੰਮਣ ਤਾਂ ਬਹੁਤ ਮੰਨਦੀ ਹੈ ਵੀ ਮੈਨੂੰ ਘੁਮਾਉਂਦੇ ਤੁਰੇ ਫਿਰੋ। ਤੇ ਚਲੋ ਜੀ, ਬੇਟੇ ਦਾ ਨਾ ਆਪਰੇਸ਼ਨ ਕਰਾਉਣਾ, ਉਹਦੇ ਨਾ ਪਥਰੀ ਆ। ਅੱਜ ਲੈ ਗਏ ਸੀ ਉਹਦੇ ਡੈਡੀ ਉਹਨੂੰ ਡਾਕਟਰ ਦੇ, ਤੇ ਦੁਬਾਰਾ ਅਲਟਰਾਸਾਊਂਡ ਐਰਾ ਵਗੈਰਾ ਕਰਤਾ। ਹੁਣ ਦੇਖੋ 2-4 ਦਿਨਾਂ ਦਾ ਟਾਈਮ, ਕਿੰਨੇ ਦਿਨਾਂ ਦਾ ਟਾਈਮ ਲਿਆ ਵਾ, ਤੇ ਉਦੋਂ ਬਾਅਦ ਦੇਖਦੇ ਹਾਂ ਕਰਾਉਂਦੇ ਹਾਂ। ਇਹ ਪੱਥਰੀ ਹਰ ਇੱਕ ਦੇ ਹੋਈ ਪਈ ਆ, ਪਤਾ ਨਹੀਂ ਕੈਲਸ਼ੀਅਮ ਵੱਧ ਵੁੱਧ ਆ ਉਹਨਾਂ। ਮੈਨੂੰ ਤਾਂ ਐਂ ਲੱਗਦਾ ਜਿਹੜਾ ਜਵਾਕ ਜੇ ਜਿੰਮ ਜੁਮ ਲਾਉਂਦੇ ਨਾ, ਉਹ ਪਾਊਡਰ ਪੂਡਰ ਜੇ ਕਰਦੇ ਆ, ਪ੍ਰੋਟੀਨ ਵਗੈਰਾ, ਉਹਨਾਂ ਨਾਲ ਹੁੰਦੀ ਹੈ, ਵੀ ਉਹਨਾਂ ਨਾਲ ਵੀ ਹੋ ਸਕਦੀ ਹੈ। ਮੇਰੇ ਨਾ ਫੈਂਸੀਆਂ ਹੋਈਆਂ ਪਈਆਂ, ਜਿੱਥੇ ਵੀ ਖੁਰਕਦੇ ਉੱਥੇ ਫੈਂਸੀ ਐਡੀ ਵੱਡੀ ਹੋਈ ਪਈ ਹੈ। ਏਸੀ 'ਚ ਵੀ ਗਰਮੀ ਲੱਗੀ ਜਾਂਦੀ, ਦੇਖੋ ਕਿਵੇਂ ਕਰਦੀ ਮੂੰਹ। ਏਸੀ 'ਚ ਵੀ ਗਰਮੀ ਲੱਗੀ। ਰੋਟੀ ਬਣਾਈਏ? ਭੁੱਖ ਲੱਗੀ ਪਈ ਆ, 8 ਵੱਜਣ ਵਾਲੇ ਆ। ਰੋਟੀ ਪਾਈਏ? ਚਲੋ ਪਾਈਏ, ਪਾਈਏ, ਪਾਈਏ। ਰੋਟੀ ਖਾਊਗਾ? ਭੁੱਖ ਲੱਗੀ ਆ? ਭੁੱਖ ਲੱਗੀ ਆ? ਚਲੋ ਲੱਸੀ ਬਣਾਉਂਦੇ ਪਹਿਲਾਂ, ਲੱਸੀ ਪੀਵਾਂਗੇ, ਲੱਸੀ, ਲੱਸੀ, ਲੱਸੀ ਪੀਏ। ਬਾਹਰ ਕੌਣ ਆ? ਦੇਖ ਕੌਣ ਬੋਲੀ ਜਾਂਦਾ, ਕੋਈ ਬੋਲੀ ਜਾਂਦਾ ਬਾਹਰ। ਜਾ ਜਾ ਦੇਖ ਕੇ ਆ, ਕੋਈ ਆਵਾਜ਼ ਆਉਂਦੀ ਹੈ ਤਾਈ, ਭੱਜ ਕੇ ਦੇਖ ਕੇ ਆ। ਭਾਲੂ, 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 ਦੰਦੀ ਨਾ ਵੱਢ। ਹਾਂ, ਪੈ ਜਾ, ਪੈ ਜਾ ਤੂੰ। ਚੱਲ ਹੈਲੋ ਕਰ ਦੇ, ਹੈਲੋ ਲੈ, ਹੈਲੋ ਕਰੀ, ਹੈਲੋ ਕਰ, ਕਰ ਦੇ ਹੈਲੋ। ਦੇਖੀ ਮਰਜ਼ੀ ਦੀ ਮਾਲਕ, ਹੈਲੋ ਕਰ ਦੇ ਪੁੱਤ, ਲੈ ਹੈਲੋ ਕਰ ਦੇ, ਹੈਲੋ ਜੀਨੂ, ਜੀਨੂ। ਚੱਲ ਹੈਲੋ ਕਰ, ਹੈਲੋ ਕਰ, ਕਰ ਹੈਲੋ, ਚੱਲ ਕਰ। ਮਰਜ਼ੀ ਨਾਲ ਕਰਦੀ ਆ। ਹੈਲੋ, ਹੈਲੋ ਕਰ ਦੇ, ਹੈਲੋ ਕਰ ਦੇ, ਚੱਲ ਕਰ ਹੈਲੋ, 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 ਲੈ ਕਰ ਹੈਲੋ, ਹੈਲੋ। ਹੁਣ ਨਹੀਂ ਕਰਦੀ, ਸਵੇਰੇ ਵਧੀਆ ਕਰੀ ਜਾਂਦੀ ਸੀ। ਲੈ ਕਰ ਹੈਲੋ, ਹੈਲੋ, ਹੈਲੋ। ਉਹ ਬਾਹਰ ਹੈ ਵਿਚਾਰੀ, ਉਹ ਨਾ ਨੂਰੀ, ਉਹਨੂੰ ਅਸੀਂ ਨੂਰੀ ਨਾਂ ਰੱਖਿਆ ਆ। ਉਹ ਬਾਹਰ ਹੈ ਕੁੱਤਾ, ਉਹਨੂੰ ਜਦੋਂ ਮਾੜਾ ਹੈ ਤਾਂ ਫੀਮੇਲ, ਉਹਨੂੰ ਮਾੜਾ ਜਿਹਾ ਕਹਿ ਦੋ, ਉਹਦੀਆਂ ਐਂ ਕਰਦੀ ਆ ਵਧੀਆ ਆਰਾਮ ਨਾਲ। ਇਹ ਤਾਂ ਦੰਦੀ ਵੱਢਣ ਪੈਂਦੀ ਆ। ਲੈ ਹੈਲੋ ਕਰ, ਹੈਲੋ, ਹੈਲੋ ਕਰ, ਹੈਲੋ, ਹੈਲੋ ਕਰ, ਚੱਲ ਹੈਲੋ ਕਰ। ਬਸ ਇਹ ਤਾਂ ਕੰਮ ਹੈ, ਦੰਦੀ ਵੱਢਣ ਆਉਂਦੀ ਹੈ। ਡੈਡੀ ਆ ਬਾਹਰ, ਜਾ ਭੱਜ।
ਲੈ ਵੀ ਰੋਟੀ ਬਣਾਉਂਦੇ ਆ। 8 ਵੱਜ ਗਏ, ਪਤਾ ਨਹੀਂ ਕੌਣ ਬਾਹਰ ਆਇਆ ਬੈਠਾ, ਕੋਈ ਆਇਆ ਬੈਠਾ। ਇਸ ਟਾਈਮ ਹੀ ਲੋਕਾਂ ਨੂੰ ਟੇਕਦੇ ਵੀ ਇਸ ਟਾਈਮ ਤੂੰ ਕਾਹਦੇ ਵਾਸਤੇ ਆਇਆ? ਚਲੋ ਕੋਈ ਗੱਲ ਨਹੀਂ। ਹਾਂ, ਮੈਨੂੰ ਲੱਗਦਾ ਬਾਹਰ ਲਾਈਟ ਵੀ ਨਹੀਂ ਜਗਦੀ। ਜਿੰਮੂ ਵੀ ਬਾਹਰ ਗਿਆ ਤੇ ਆਪਾਂ ਤਾਂ ਬਣਾਉਂਦੇ ਰੋਟੀ। ਲੱਗੀ ਆ ਭੁੱਖ। ਹਾਏ ਹਾਏ, ਕਿੰਨੀ ਇੰਨੀ ਗਰਮੈਸ਼ ਹੋਈ ਪਈ ਆ, ਬਹੁਤ ਜ਼ਿਆਦਾ ਇੰਨੀ ਗਰਮੀ ਹੋਈ ਪਈ ਨਾ, ਪਤਾ ਨਹੀਂ ਤਾਂ ਭਾਈ ਉਹ ਨਿਕਲ ਕੇ ਏਸੀ ਚੋਂ ਨਿਕਲ ਕੇ ਲੱਗਦੀ ਆ, ਪਤਾ ਨਹੀਂ ਕਿਉਂ ਬਹੁਤ ਜ਼ਿਆਦਾ ਗਰਮੀ ਹੈ। ਸੇਕ ਮਾਰਦਾ ਦੇਖੋ, ਪੱਥਾ ਵੀ ਨਹੀਂ ਹਿਲਦਾ ਆ। ਹੁਣ ਮਾੜਾ ਜਿਹਾ ਹਿੱਲਿਆ, ਮਾੜੀ ਮੋਟੀ ਹਵਾ ਚੱਲੇ। ਵਿਚਾਰੇ ਜਾਨਵਰ ਬਾਹਰ, ਬੁਰਾ ਹਾਲ ਆ ਉਹਨਾਂ ਦਾ। ਜਿਮੂ ਦੇਖੋ ਵਿੱਚ ਦੀ ਦੇਖਦਾ, ਇੰਨਾ ਬੁਰਾ ਹਾਲ ਆ ਜਾਨਵਰਾਂ ਦਾ, ਤੁਲਸ ਤੁਲਸ ਕਰੀ ਜਾਂਦੇ ਆ। ਬੂਟੇ ਵੀ ਦੁਬਾਰਾ ਫਿਰ ਕਮਲਾਉਣ ਲੱਗ ਗਏ ਸੁੱਕਣ। ਕੀ ਕਰਦਾ ਜਿਮੂ? ਆ ਗਿਆ ਹੈ। ਹਾਂ ਹਾਂ, ਚੱਲ ਪਈ ਹਵਾ। ਵਿਚਾਰੇ ਜਾਨਵਰ ਪੰਛੀ ਬਾਹਰ ਜਿਹੜੇ ਜਾਨਵਰ ਆ ਨਾ, ਕੁੱਤੇ, ਗਾਈਆਂ ਗੁਈਆਂ, ਇੰਨੀ ਗਰਮੀ, ਇੰਨਾ ਬੁਰਾ ਹਾਲ ਆ ਉਹਨਾਂ ਦਾ, ਤੁਲਸ ਤੁਲਸ ਕਰਦੇ ਫਿਰਦੇ ਆ। ਚਲਾ ਚਲੀਏ ਅੰਦਰ, ਆ ਜਾ। ਚਲਾ ਜਿਮੂ, ਆ ਜਾ। ਚਲਾ। ਮਾਊ ਕਿੱਥੇ ਆ? ਉਹ ਸੀ ਮਾਊ ਕਿੱਥੇ? ਮਾਊ ਜਿੰਮੇ ਨੂੰ ਮਾਊ ਦੱਸ ਕੇ ਕਿੱਥੇ ਮਾਊ? ਭੱਜ ਭੱਜ, ਡਰ ਵੀ ਜਾਂਦੀ ਹੈ। ਹੁਣ ਅੰਦਰ ਨੂੰ ਭੱਜ ਲਈ। ਮਾਊ ਕਿੱਥੇ ਸੀ? ਉਹ ਸੀ ਇੱਧਰ ਵੀ ਫਿਰਦਾ ਨੇ। ਬਹੁਤ ਜ਼ਿਆਦਾ ਗੁੰਮ ਹੈ। ਕੀ ਕਰਦੀ ਆ ਤੂੰ? ਹੈਂ, ਦੱਸਾਂ ਪਤਾ? ਬੈੱਡ ਤੇ ਨਾ ਬੇਟੇ ਦੇ ਕੱਪੜੇ ਪਏ ਆ, ਉਹਨਾਂ ਨੂੰ ਸੁੰਘਦੀ ਉੱਪਰ ਚੜ੍ਹ ਕੇ ਵੀ ਇਹ ਕੀ ਆ, ਕਿਹਦੇ ਆ। ਉਹਦੀ ਆਉਂਦੀ ਹੋਣੀ ਸਮੈਲ ਇਹਨੂੰ, ਪਰਫਿਊਮ ਵਗੈਰਾ ਲੱਗਿਆ ਪਿਆ ਉਹਨਾਂ ਨੂੰ। ਚਲੋ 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 ਅੰਦਰ। ਲੈ ਉੱਥੇ ਬਹਿ ਗਈ ਗਰਮੀ 'ਚ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ, ਸ਼ੇਅਰ ਤੇ ਦੱਬ ਕੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਬਸਕ੍ਰਾਈਬ ਮੇਰੇ ਬਹੁਤ ਘੱਟ ਹੈ, ਹੌਲੀ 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 ਇੱਕ ਅੱਧਾ ਕਿਤੇ ਮਹੀਨੇ 'ਚ ਆਉਂਦਾ।